ਮੈਂ ਯੂਨੀਵਰਸਿਟੀ ਦਾ, ਪੰਜਾਬੀ ਯੂਨੀਵਰਸਿਟੀ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਭ ਤੋਂ ਵੱਧ ਸਹਿਯੋਗ ਦੇ ਰਹੇ ਹੋ। ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਉਹਦੇ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਭ ਤੋਂ ਵਧੀਆ ਯੋਗਦਾਨ ਪਾ ਰਹੀ ਹੈ ਜੀ। ਇਸ ਦਾ ਪਲੈਨਿੰਗ ਤੇ ਟਾਈਮ ਲੱਗ ਗਿਆ ਸਾਨੂੰ, ਕੋਈ ਇੱਕ ਦਿਨ 'ਚ ਨਹੀਂ ਬਣੀ। ਪਲੈਨਿੰਗ ਤੇ ਟਾਈਮ ਲੱਗ ਗਿਆ ਕਿ ਪਹਿਲਾਂ ਸਪਲਾਈ ਲਾਈਨ ਬੰਦ ਕਰਾਂਗੇ, ਸਪਲਾਈ ਲਾਈਨ ਤੱਕ ਬੰਦ ਕਰ ਦਾਂਗੇ, ਬਾਅਦ 'ਚ ਜਿਹੜਾ ਵਿਦਡਰਾਅਲ ਸਿੰਪਟਮਸ ਆਉਣਗੇ, ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਬਣ ਗਏ, ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ? ਫਿਰ ਓਟ ਕਲੀਨਿਕ Update ਕੀਤੇ, ਫਿਰ ਰੀਹੈਬ ਸੈਂਟਰ, ਉਹਨਾਂ 'ਚ ਤਿੰਨ ਤਿੰਨ ਚਾਰ ਚਾਰ ਮਹੀਨੇ ਦੀਆਂ ਦਵਾਈਆਂ ਪਾਈਆਂ ਕਿ ਘਟੇ ਨਾ। ਫਿਰ ਉਹ ਸਪੌਟ ਕੀਤੇ ਏਰੀਏ ਜਿੱਥੇ ਵਿਕਦਾ। ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਮੂਨਕ ਵਾਲੇ ਨੂੰ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਪਠਾਨਕੋਟ, ਕਿਉਂਕਿ ਉਹ ਉੱਥੇ ਹੀ ਬੈਠੇ ਸੀ। ਜਿਹੜੇ ਛੋਟੇ ਪੱਧਰ ਦੇ ਅਧਿਕਾਰੀ ਨੇ ਨਾ, ਹੌਲਦਾਰ, ਮੁਨਸ਼ੀ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਜਦੋਂ ਕਿਤੇ ਕੋਈ ਛਾਪਾ ਮਾਰਨ ਜਾਂਦੇ, ਉਹ ਪਹਿਲਾਂ ਹੀ ਦੱਸ ਦਿੰਦੇ ਸੀ ਤਾਂ ਗੱਡੀ ਚੱਲ ਪਈ ਇੱਥੋਂ, ਉਹ ਇੱਧਰ ਉੱਧਰ ਹੋ ਜਾਂਦੇ ਸੀ। ਉਹ ਕਾਹਦਾ ਛਾਪਾ ਜੀ, ਪਹਿਲਾਂ ਹੀ ਪਤਾ ਲੱਗ ਗਿਆ। ਫਿਰ ਸਾਰਾ ਬਦਲਿਆ ਜੀ ਸਿਸਟਮ, ਉਸ ਤੋਂ ਬਾਅਦ ਐਕਸ਼ਨ ਲਿਆ। ਤੇ ਅੱਜ ਤੁਸੀਂ ਰੋਜ਼ ਦੇਖਦੇ ਹੋਵੋਗੇ ਐਨਡੀਪੀਐਸ ਦੇ ਪਰਚੇ ਜਿਨ੍ਹਾਂ ਤੇ ਹੋਏ ਹੋਏ ਨੇ, ਜੇ ਉਹਨਾਂ ਨੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾਤੇ ਤਾਂ ਉਸੇ ਘਰ ਦੇ ਸਾਹਮਣੇ, ਸੱਥਰ ਵਿਛੇ ਹੋਏ ਘਰ ਦੇ ਸਾਹਮਣੇ ਉਹਦੀ ਤਿੰਨ ਮੰਜ਼ਲੀ ਕੋਠੀ ਤੇ ਦੀਪਮਾਲਾ ਜਗਦੀ ਹੋਵੇ, ਇਹ ਤਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਜੀ। ਉਹ ਤਾਂ ਉਹ ਤਾਂ ਢਾਹਾਂਗੇ ਫਿਰ ਅਸੀਂ। ਉਹ ਪਾਪ ਦੀ ਕਮਾਈ ਹੈ, ਉਹਦੀਆਂ ਇੱਟਾਂ 'ਚ ਲੋਕਾਂ ਦਾ, ਨੌਜਵਾਨਾਂ ਦਾ ਖੂਨ ਲੱਗਿਆ ਹੋਇਆ ਹੈ। ਸੋ ਇਸ ਕਰਕੇ ਬੜਾ ਲੋਕਾਂ ਦਾ ਰਿਸਪੌਂਸ ਹੈ। ਖਾਸ ਤੌਰ ਤੇ ਮਾਲਵੇ ਦੇ ਸਰਪੰਚਾਂ ਨੇ, ਪੰਚਾਇਤਾਂ ਨੇ, ਕਾਲਜਾਂ ਨੇ ਲਿਖ ਕੇ ਦਿੱਤਾ ਕਿ ਅਸੀਂ ਅਸੀਂ ਤੁਹਾਡਾ ਸਹਿਯੋਗ ਕਰ, ਕਿਉਂਕਿ ਲੋਕ ਲਹਿਰ ਤੋਂ ਬਿਨਾਂ ਇਹ ਕੰਮ ਨਹੀਂ ਹੋਣਾ। ਕੱਲੀ ਪੁਲਿਸ ਤੋਂ ਕੰਮ ਨਹੀਂ ਹੋਣਾ ਇਹ, ਕੱਲੀ ਸਰਕਾਰ ਤੋਂ ਨਹੀਂ ਹੋਣਾ, ਜਿੰਨਾ ਚਿਰ ਲੋਕ ਲਹਿਰ ਨਹੀਂ ਬਣਦੀ। ਸਾਨੂੰ ਦੱਸੋ ਜੇ ਤੁਹਾ ਨਸ਼ਾ ਵੇਚਦਾ ਕੋਈ, ਤੁਹਾਡਾ ਤੁਹਾਡੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਊ। ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਹ ਤੇ ਤੁਸੀਂ ਸਾਨੂੰ ਦੱਸ ਦਿਓ ਵੀ ਇੱਥੇ ਨਸ਼ਾ ਵਿਕੀ ਜਾਂਦਾ, ਬਸ ਤੁਹਾਡਾ ਨਾਮ ਨਾ ਆਵੇ, ਕੋਈ ਨਾ ਕੋਈ ਨੰਬਰ ਆਵੇ, ਬਾਕੀ ਕੰਮ ਸਾਡਾ ਹੋਵੇ। ਮੈਂ ਉਂਗਲਾਂ ਤੇ ਰੱਟੇ ਹੋਏ ਨੇ ਜੀ, ਮੈਂ ਕੋਈ ਪੜ੍ਹ ਕੇ ਨਹੀਂ ਬੋਲਦਾ, ਕਿਉਂਕਿ ਦਿਲ 'ਚ ਇਹ ਹੈਗਾ ਇਰਾਦਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਅਸੀਂ ਤਾਂ ਫੌਜ 'ਚ ਭਰਤੀ ਹੋਣ ਵਾਸਤੇ ਮੰਨੇ ਹੋਏ ਸੀ, ਅਸੀਂ ਤਾਂ ਗਿੱਧਿਆਂ ਭੰਗੜਿਆਂ ਵਾਸਤੇ ਮੰਨੇ ਹੋਏ ਸੀ, ਅਸੀਂ ਤਾਂ ਖੇਡਾਂ ਵਾਸਤੇ ਮੰਨੇ ਹੋਏ ਸੀ, ਆਹ ਕਿੱਧਰ ਪਾਤੇ ਅਸੀਂ? ਸੋ ਇਸ ਕਰਕੇ ਕਲੰਕ ਜਿਹੜਾ ਇਹ ਆਪਾਂ ਬੜੀ ਜਲਦੀ ਇਹ ਪੰਜਾਬ ਤੋਂ ਮੱਥੇ ਤੋਂ ਲਾਹ ਦੇਣਾ। ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਨਗ ਤੋਂ ਬਿਨਾਂ ਮੁੰਦਰੀ ਦੀ ਟੌਰ ਨਹੀਂ ਬਣਦੀ, ਔਰ ਨਗ ਨੂੰ ਚਮਕਾਉਣਾ ਹੈ। ਨਗ ਦੀ ਚਮਕ ਥੋੜੀ ਜਿਹੀ ਫਿੱਕੀ ਪੈ ਗਈ ਸੀ, ਪਰ ਤੁਸੀਂ ਸਾਥ ਦਿਓ, ਨਗ ਚਮਕੂਗਾ ਇਹ।